ਅੱਸੂ ਦੇ ਨਰਾਤਿਆਂ ਮੌਕੇ ਸ਼੍ਰੀ ਕਾਲੀ ਦੇਵੀ ਮੰਦਿਰ 'ਚ ਲੱਗੀਆਂ ਖੂਬ ਰੌਣਕਾਂ। ਦੂਰੋ ਦੂਰੋ ਦਰਸ਼ਨਾਂ ਦੇ ਲਈ ਪਹੁੰਚ ਰਹੇ ਸ਼ਰਧਾਲੂ। 4 ਦਿਨਾਂ ਦੇ ਵਿੱਚ 1.5 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਕੀਤੇ ਮਾਤਾ ਕਾਲੀ ਦੇਵੀ ਦੇ ਦਰਸ਼ਨ। ਮੰਦਿਰ 'ਚ Jai Mata Di selfie point ਸ਼ਰਧਾਲੂਆਂ ਲਈ ਬਣਿਆ ਖਿੱਚ ਦਾ ਕੇਂਦਰ। ਪਟਿਆਲਾ ਦੇ ਇਤਿਹਾਸਕ ਤੇ ਪੁਰਾਤਨ ਸ਼੍ਰੀ ਕਾਲੀ ਦੇਵੀ ਮੰਦਿਰ ਵਿਖੇ ਚੱਲ ਰਹੇ ਅੱਸੂ ਦੇ ਨਵਰਾਤਰਿਆਂ ਦੌਰਾਨ ਹੁਣ ਤੱਕ ਕਰੀਬ 1.5 ਲੱਖ ਤੋਂ ਵੱਧ ਸ਼ਰਧਾਲੂਆਂ ਨੇ ਮਾਤਾ ਰਾਣੀ ਦੇ ਦਰਸ਼ਨ ਕੀਤੇ ਹਨ। ਤਾਂ ਅੱਜ ਪੰਜਵਾਂ ਨਰਾਤਾ, ਇਸ ਦੇ ਚੱਲਦੇ ਹੀ ਪਿਛਲੇ ਯਾਨੀ ਕਿ ਚੌਥੇ ਨਰਾਤੇ ਮੌਕੇ ਕਰੀਬ 35,000 ਤੋਂ ਵੱਧ ਸ਼ਰਧਾਲੂ ਦਰਸ਼ਨ ਕਰਨ ਪਹੁੰਚੇ, ਸ਼ਰਧਾ ਨਾਲ ਮੰਦਿਰ ਦੇ ਵਿਖੇ ਨਤਮਸਤਕ ਹੋਏ। ਇਸ ਕਰਕੇ ਮੰਦਿਰ ਵਿਖੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਸ਼ਰਧਾਲੂਆਂ ਦੀ ਸਹੂਲਤ ਲਈ ਮੰਦਿਰ ਦੀ ਐਡਵਾਈਜ਼ਰੀ ਮੈਨੇਜਿੰਗ ਕਮੇਟੀ ਵੱਲੋਂ ਵਿਆਪਕ ਪ੍ਰਬੰਧ ਕੀਤੇ ਗਏ ਹਨ। ਇਹਨਾਂ ਪ੍ਰਬੰਧਾਂ ਦੀ ਸ਼ਰਧਾਲੂਆਂ ਦੇ ਵੱਲੋਂ ਖੂਬ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਤੇ ਆਪਣੇ ਪਰਿਵਾਰ ਸਮੇਤ ਮੰਦਿਰ ਪਹੁੰਚ ਰਹੇ ਸ਼ਰਧਾਲੂ, ਜਿਨ੍ਹਾਂ ਦੇ ਵੱਲੋਂ ਜਿਹੜਾ ਕਿ ਮਾਤਾ ਰਾਣੀ ਦੇ ਦਰਸ਼ਨ ਕੀਤੇ ਜਾ ਰਹੇ ਨੇ ਅਤੇ ਮੰਦਿਰ ਦੇ ਵਿੱਚ Jai Mata Di selfie point ਸ਼ਰਧਾਲੂਆਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਇਸ ਮੌਕੇ ਕੀ ਕਹਿਣਾ ਹੈ ਸ਼ਰਧਾਲੂਆਂ ਦਾ, ਆਓ ਸੁਣਦੇ ਹਾਂ।
ਅਸੀਂ ਪਟਿਆਲਾ ਸ਼ਹਿਰ ਤੋਂ ਬੋਲ ਰਹੇ ਹਾਂ। ਮੇਰਾ ਨਾਮ ਸੁਖਵਿੰਦਰ ਕੌਰ ਹੈ। ਕਾਲੀ ਮਾਤਾ ਮੰਦਿਰ ਵਿੱਚ ਬਹੁਤ ਸਾਫ਼ ਸਫਾਈ ਹੈ। ਇੱਥੇ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਸ਼ਰਧਾਲੂਆਂ ਦਾ। ਅੱਜ ਕੱਲ੍ਹ ਮੰਦਿਰ ਵਿੱਚ ਕੋਈ ਭੀੜ ਭੜੱਕਾ ਨਹੀਂ, ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ। ਇੱਥੇ ਮਾਤਾ ਦੇ ਭਜਨ ਕੀਰਤਨ ਹਰ ਟਾਈਮ ਹੁੰਦਾ ਹੈ।
ਹਾਂਜੀ, ਮੇਰਾ ਨਾਮ ਜਸ ਹੈ ਜੀ, ਪਿੰਡ ਮੰਡੀ ਤੋਂ ਆਏ ਹਾਂ। ਬਹੁਤ ਵਧੀਆ ਪ੍ਰਬੰਧ ਹੈ ਜੀ, ਸਾਰੀ ਫੈਮਿਲੀ ਨਾਲ ਆਏ ਹਾਂ। ਸਾਫ ਸਫਾਈ ਦਾ ਬਹੁਤ ਵਧੀਆ ਸਾਰਾ ਪ੍ਰਬੰਧ ਹੈ, ਸਟਾਫ ਦਾ ਬਹੁਤ ਵਧੀਆ। ਜੈ ਮਾਤਾ।
ਜੈ ਮਾਤਾ ਦੀ। ਅਸੀਂ ਪਟਿਆਲੇ ਆਏ ਹਾਂ ਇਸ ਮੰਦਿਰ ਦੇ ਮੱਥਾ ਟੇਕਣ ਵਾਸਤੇ। ਇੱਥੇ ਬਹੁਤ ਵਧੀਆ ਲੰਗਰ ਬਣਿਆ ਹੋਇਆ ਤੇ ਸਾਰੇ ਹੀ ਸਾਫ ਸਫਾਈ ਨਾਲ ਲੰਗਰ ਚੱਲ ਰਿਹਾ। ਸਾਰੀ ਸੰਗਤ ਲੰਗਰ ਪਾਣੀ ਛਕ ਰਹੀ ਹੈ ਤੇ ਬਹੁਤ ਵਧੀਆ ਲੱਗਿਆ ਜੀ ਲੰਗਰ ਪਾਣੀ ਛਕ ਕੇ ਜੀ।
नमस्कार जी, हम भारत विकास परिषद पटियाला से, पटियाला की तरफ से लंगर की सेवा कर रहे हैं। ये दिन में दो समय लगता है, सुबह 12:30 से 3 बजे तक और शाम को 7 से 9 बजे तक। साफ सफाई का पूरा ध्यान रखा हुआ है और संगत आ रही है और लंगर का आनंद ले रही है।
ਜੈ ਮਾਤਾ ਦੀ। ਮੈਂ ਮਨਪ੍ਰੀਤ ਕੌਰ, ਪਿੰਡ ਜਨੌਦਾ ਕਲਾਂ ਤੋਂ। ਇਹ ਜਿਹੜਾ ਪ੍ਰਾਚੀਨ ਮੰਦਿਰ ਕਾਲੀ ਮਾਤਾ ਮੰਦਿਰ ਪਟਿਆਲਾ, ਇਹ ਬਹੁਤ ਵਧੀਆ। ਇੱਥੇ ਸਿਕਿਉਰਿਟੀ ਹੈ ਜਿਹੜੀ ਆਪਣਾ ਵਿਰਾਸਤ ਸਿਕਿਉਰਿਟੀ ਬਹੁਤ ਵਧੀਆ। ਸਾਰੇ ਆਪਣਾ ਲਾਈਨ ਦੇ ਵਿੱਚ ਖੜੇ ਆ, ਸਾਰਿਆਂ ਨੂੰ ਵਧੀਆ ਆਪਣਾ ਦੱਸ ਰਹੇ ਆ ਵੀ ਇੱਧਰ ਮੱਥਾ ਟੇਕੋ, ਇੱਧਰ ਮੱਥਾ ਟੇਕੋ। ਤੇ ਇੱਧਰ ਆਪਣਾ ਲੰਗਰ ਹਾਲ ਦਾ ਵੀ ਪ੍ਰਬੰਧ ਹੈ, ਉੱਥੇ ਵੀ ਬਹੁਤ ਵਧੀਆ ਸਾਰਾ ਸਿਸਟਮ ਕੀਤਾ ਹੋਇਆ ਤੇ ਸਾਰੇ ਜਾਣੇ ਇੱਥੇ ਆਓ ਤੇ ਮੱਥਾ ਟੇਕ ਕੇ ਜਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਕੌਰ, ਮੈਂ ਰਾਜਪੁਰੇ ਤੋਂ ਆਈ ਹੋਈ ਹਾਂ। ਮੈਂ ਸ਼੍ਰੀ ਕਾਲੀ ਮਾਤਾ ਮੰਦਿਰ 'ਚ ਆਈ ਹਾਂ। ਇੱਥੇ ਦੀ ਸਾਫ਼ ਸਫਾਈ ਤੇ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਹੈ ਜੀ।
My name Narsingh और विलेज सुचान से, डिस्ट्रिक्ट सिरसा से आया हूँ। और जब मैं यहाँ आया तो जो सेवादारों ने इतनी मतलब व्हील चेयर मेरे को दिया, बड़ा अच्छा लगा। मतलब चलने में परेशानी नहीं हुई और मत्था भी बड़ी अच्छी तरीके से टिका। मैं धन्यवाद करता हूँ उन सेवादारों का।
ਜੈ ਮਾਤਾ ਦੀ ਜੀ। ਅਸੀਂ ਇੱਥੇ ਹਰ ਸਾਲ ਆਉਂਦੇ ਹਾਂ, ਹਰ ਨਰਾਤਿਆਂ 'ਚ ਆਉਂਦੇ ਹਾਂ। ਬਹੁਤ ਵਧੀਆ ਪ੍ਰਬੰਧ ਕਰਦੇ ਨੇ ਹਰ ਸਾਲ ਡੈਕੋਰੇਸ਼ਨ ਦਾ, ਭਜਨਾਂ ਦਾ। ਆ ਕੇ ਇੱਕ ਜਿਵੇਂ ਕਿ ਨਾ ਪੋਜ਼ਿਟਿਵ ਵਾਈਬ ਮਿਲਦੀ ਹੈ, ਸਭ ਨੂੰ ਬਹੁਤ ਅੱਛਾ ਲੱਗਦਾ ਹੈ। ਇਸ ਵਾਰੀ ਅਸੀਂ ਆਪਣੇ ਮੰਮੀ ਜੀ ਨੂੰ ਵੀ ਲੈ ਕੇ ਆਏ ਹਾਂ ਵੀ ਦੇਖੋ ਕਿੰਨਾ ਅੱਛਾ ਪ੍ਰਬੰਧ ਕਰਕੇ ਰੱਖਦੇ ਨੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂਗੀ ਕਿ ਤੁਸੀਂ ਆਓ, ਮਾਤਾ ਰਾਣੀ ਦੇ ਦਰਸ਼ਨ ਵੀ ਪਾਓ ਤੇ ਇੱਥੇ ਦੇ ਪ੍ਰਬੰਧ, ਇੱਥੇ ਦੀ ਸਾਫ ਸਫਾਈ, ਹਰ ਚੀਜ਼ ਤੇ ਇੱਕ ਨੰਬਰ ਵੱਧਦੇ ਹੀ ਜਾ ਰਹੇ ਨੇ ਦਿਨੋਂ ਦਿਨ। ਕਿ ਤੁਸੀਂ ਅਸੀਂ ਆਉਂਦੇ ਹਾਂ ਹਰ ਸਾਲ, ਹਰ ਸਾਲ ਅਸੀਂ ਦੇਖਦੇ ਹਾਂ ਕਿ ਇੱਥੇ ਸਿਕਿਉਰਿਟੀ ਦਾ ਪ੍ਰਬੰਧ ਹੈ, ਸਿਕਿਉਰਿਟੀ ਥਾਂ ਥਾਂ ਤੇ ਸਿਕਿਉਰਿਟੀ ਖੜੇ ਨੇ, ਕਿਸੇ ਨੂੰ ਕੋਈ ਦਿੱਕਤ ਨਹੀਂ, ਬੜੇ ਆਰਾਮ ਨਾਲ, ਪਿਆਰ ਨਾਲ, ਸਾਰਿਆਂ ਨੂੰ ਤਰੀਕੇ ਨਾਲ ਪੇਸ਼ ਆਉਂਦੇ ਨੇ। ਉਹ ਕਿਸੇ ਨੂੰ ਬੜੇ ਆਰਾਮ ਨਾਲ ਗਾਈਡ ਕਰਦੇ ਨੇ ਕਿੱਥੇ ਜਾਣਾ ਹੈ, ਕਿਵੇਂ ਜਾਣਾ ਹੈ। ਤੇ ਇੱਥੇ ਤੁਸੀਂ ਦੇਖੋਗੇ ਕਿ ਸਵੇਰੇ ਰੋਜ਼ ਹਵਨ ਹੁੰਦਾ ਹੈ ਤੇ ਉਹ ਬਿਲਕੁਲ ਨਿਸ਼ੁਲਕ ਹੈ। ਕੋਈ ਵੀ ਜਾਵੇ, ਕਿਵੇਂ ਵੀ ਜਾਵੇ, ਆਪਣਾ ਹਵਨ ਕਰਾ ਸਕਦਾ ਹੈ ਤੇ ਮਾਤਾ ਰਾਣੀ ਦੇ ਅੱਗੇ ਆਪਣੀ ਅਰਦਾਸ ਕਰਵਾ ਸਕਦਾ।
ਮੈਂ ਮਾਤਾ ਦੇ ਆਸ਼ੀਰਵਾਦ ਦੇ ਨਾਲ ਇੱਥੇ ਹਵਨ ਕਰਾਇਆ ਸੀ, ਜਿਹਦੇ ਉੱਪਰ ਲੰਗਰ ਦੀ ਸਾਰੀ, ਹਵਨ ਦੇ ਸਾਰੀ ਸਮੱਗਰੀ ਮਿਸ਼ਨ ਦੁਆਰਾ ਪ੍ਰੋਵਾਈਡ ਕੀਤੀ ਗਈ। ਕਿਸੇ ਕਿਸਮ ਨੇ ਕੋਈ ਲੇਬਰ ਵਗੈਰਾ ਨਹੀਂ ਲਿੱਤੀ, ਮਤਲਬ ਪੰਡਤ ਜੀ ਦੀ ਕੋਈ ਸੇਵਾ ਦਾ ਕੋਈ ਹਿਸਾਬ ਕਿਤਾਬ ਨਹੀਂ ਥਾ, ਠੀਕ ਹੈ। ਉਹਦੇ ਬਾਅਦ ਹੁਣ ਲੰਗਰ ਦੀ ਸੇਵਾ ਦੇ ਆਏ ਹੋਏ ਆ। ਲੰਗਰ ਦੀ ਸੇਵਾ ਬਹੁਤ ਵਧੀਆ ਹੈ, ਨਿਸ਼ਕਾਮ ਸੇਵਾ ਹੋ ਰਹੀ ਹੈ, ਜਿਹਦੇ 'ਚ ਸਾਫ ਸਫਾਈ ਔਰ ਵਰਕਰ ਜਿਹੜੇ ਹੈਗੇ ਨੇ ਬੜੀ ਓਨੈਸਟਲੀ ਮੇਰਾ ਵੀ ਕੰਮ ਕਰ ਰਹੇ ਨੇ। ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਸੀਂ ਹਾਜ਼ਰ ਹੋਏ ਹਾਂ। ਜੈ ਮਾਤਾ ਦੀ।
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਖਾਸ report.
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.